ਤੈਨੂੰ ਮੰਜ਼ਿਲ ਤਾਂ ਖੁਦ ਅੱਗੋਂ ਲੈਣ ਆਊਗੀ jattadolienaa।
ਰੋਜ਼ੀ ਰੋਟੀ ਲਈ ਇਸ ਮੁਲਕ ਨੂੰ ਛੱਡ ਕੇ ਤੇ ਬਾਹਰ ਚਲਿਆ ਜਾਂਦਾ। ਉੱਥੇ ਜਾ ਕੇ ਪੈਸਾ ਤੇ ਬਹੁਤ ਕਮਾ ਲੈਂਦਾ, ਪਰ ਔਲਾਦ ਗਵਾ ਬੈਠਾ।
ਕਮਾਲ ਆ, ਤੁਸੀਂ ਅਚਾਨਕ ਇੱਥੇ, ਦੱਸਿਆ ਵੀ ਨਹੀਂ।
ਕਿ ਮੈਂ ਸਾਰੀ ਜ਼ਿੰਦਗੀ ਦੁੱਖ ਹੀ ਦਿੱਤਾ ਵੀ ਇੱਕ ਚੀਜ਼ ਸਿੱਖ ਕੇ ਮੈਂ ਆਪਣੇ ਪਿਓ ਨੂੰ ਖੁਸ਼ ਕਰਾਂ।
ਤੁਹਾਡੀ ਇੱਜ਼ਤ ਮੈਂ ਘਟਾਈ ਹੈ ਨਾ dad? I swear on you, ਵਧਾਊਂਗਾ ਵੀ ਮੈਂ ਹੀ।
ਕੰਪੀਟੀਸ਼ਨ 'ਚ ਐਂ ਲੱਗਦਾ ਕਿ ਮੁੰਡਾ ਹੁਣ ਕੰਪੀਟੀਸ਼ਨ ਖੇਡੂਗਾ ਤੇ ਜਿੱਤੂਗਾ ਤੇ ਕੁੜੀ ਨਾਲ ਵਿਆਹ ਕਰੂਗਾ। ਉਹ ਆਪਣੇ ਆਪ 'ਚ ਇੰਨੇ ਹੰਕਾਰਿਆ ਜਾਂਦਾ ਕਿ ਕੋਈ ਹੈਗਾ ਤੇ ਆਓ, ਕਿਸੇ ਨੇ ਹੋਰ ਦੋ ਹੱਥ ਕਰਨੇ ਤੇ ਮੇਰੇ ਨਾਲ ਆ ਜਾਓ। ਉਹਦੇ ਹੰਕਾਰ ਨੂੰ ਭੰਨਣ ਵਾਸਤੇ ਫਿਰ
ਕਿਰਨਦੀਪ, ਮੈਂ ਤੈਨੂੰ ਹਾਰਨਾ ਤਾਂ ਨਹੀਂ ਸਿਖਾਇਆ? ਉੱਠ ਮੇਰਾ ਪੁੱਤ।
ਅਸੀਂ ਨਿਗਾਹ ਮਾਰਦੇ ਹਾਂ ਪੰਜਾਬ ਦੇ ਵਿੱਚ ਤੇ ਸਾਨੂੰ ਦੁੱਖ ਵਾਲੀ ਗੱਲ ਆ, ਸਭ ਤੋਂ ਘੱਟ ਪੱਗਾਂ ਦੇਖਦੀਆਂ।
ਇਸ ਚੈਂਪੀਅਨਸ਼ਿਪ ਦੇ ਵਿਨਰ ਨੇ ਯੁਵਰਾਜ ਸਿੰਘ।
ਪਹਿਲਾਂ ਤੇ ਅਹ, ਸਾਰੀ ਪ੍ਰੈਸ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਬਾਕੀ ਮੈਨੂੰ ਲੱਗਦਾ ਡਾਇਰੈਕਟਰ ਸਾਹਿਬ ਨੇ ਅਹ, ਸਾਰਾ ਕੁਝ ਦੱਸ ਹੀ ਦਿੱਤਾ ਸੀ ਜੋ ਵੀ ਇਸ ਫਿਲਮ ਬਾਰੇ ਅਹ, ਤੁਸੀਂ ਪੁੱਛਣਾ ਚਾਹੁੰਦੇ ਹੋ, ਡਾਇਰੈਕਟਰ ਸਾਹਿਬ ਨੇ ਐਕਸਪਲੇਨ ਕਰਤਾ। ਮੈਨੂੰ ਲੱਗਦਾ ਸਮਾਂ ਨਾ ਮੈਂ ਲਵਾਂ, ਜੇ ਕੁਐਸਚਨ ਹੈਗੇ ਆ ਤੇ ਆਪਾਂ ਉਹ 'ਤੇ ਆਪਾਂ ਗੱਲ ਕਰ ਲੈਂਦੇ ਹਾਂ, ਜੇ ਕਿਸੇ ਦਾ ਕੋਈ ਕੁਐਸਚਨ ਹੈ ਜੀ।
ਜਰਨੈਲ ਭਾਜੀ, ਕੀ ਰੋਲ ਅਦਾ ਕਰ ਰਹੇ ਹੋ ਇਸ ਫਿਲਮ ਦੇ ਵਿੱਚ? ਜਿਵੇਂ ਗੱਤਕੇ ਦੇ ਤੁਸੀਂ ਆਲਰੇਡੀ ਖਿਡਾਰੀ ਹੈਗੇ ਹੋ ਤੇ ਇਸ ਫਿਲਮ ਦੇ ਵਿੱਚ ਵੀ ਟ੍ਰੇਨਿੰਗ ਦਿੱਤੀ ਸੀ ਕਿਰਨਦੀਪ ਜੀ ਨੂੰ?
ਨਹੀਂ, ਮੇਰੀ ਮੇਰਾ ਇਸ ਫਿਲਮ ਦੇ ਵਿੱਚ ਜਿਹੜਾ ਕਿਰਦਾਰ ਹੈ ਉਹ ਹੈ ਕਿਰਨਦੀਪ ਦੇ ਫਾਦਰ ਦਾ, ਜਿਹੜਾ ਕਿ ਭਲਿਆਂ ਵੇਲਿਆਂ ਦੇ ਵਿੱਚ ਗੱਤਕੇ ਦਾ ਖਿਡਾਰੀ ਹੁੰਦਾ, ਬਟ ਰੋਜ਼ੀ ਰੋਟੀ ਲਈ ਇਸ ਮੁਲਕ ਨੂੰ ਛੱਡ ਕੇ ਤੇ ਬਾਹਰ ਚਲਿਆ ਜਾਂਦਾ। ਉੱਥੇ ਜਾ ਕੇ ਪੈਸਾ ਤੇ ਬਹੁਤ ਕਮਾ ਲੈਂਦਾ, ਪਰ ਔਲਾਦ ਗਵਾ ਬੈਠਾ। ਇੱਕ ਉਹ ਵੀ ਟਰੈਕ ਹੈਗਾ ਫਿਲਮ ਦਾ। ਚਾਹੁੰਦਾ ਆ ਹੁਣ ਕਿ ਮੈਂ ਮੁੜਿਆ ਆ, ਮੈਂ ਮੈਂ ਪੈਸਾ ਕਮਾ ਲਿਆ ਵਾ, ਵੀ ਹੁਣ ਘਰ ਨੂੰ ਸਾਂਭਾਂ, ਪਰ ਘਰ ਤੇ ਉੱਜੜ ਚੁੱਕਿਆ ਆ। ਫਿਰ ਇੱਕ ਕੁੜੀ ਅਚਨਚੇਤ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਂਦੀ, ਪਿਓ ਪੁੱਤ ਦੀ ਜ਼ਿੰਦਗੀ ਦੇ ਵਿੱਚ, ਜਿਹਦੇ ਕਰਕੇ ਉਹਨੂੰ ਲੱਗਦਾ ਕਿ ਸ਼ਾਇਦ ਇਹ ਕੁੜੀ ਮੇਰੀ ਮੇਰੇ ਮੁੰਡੇ ਦੀ ਮੇਰੇ ਮੁੰਡੇ ਦੀ ਜ਼ਿੰਦਗੀ ਜਿਹੜੀ ਹੈ ਉਹ ਸਵਾਰ ਸਕਦੀ ਹੈ। ਪਰ ਉਹ ਵੇਖਦਾ ਕਿ ਮੇਰਾ ਮੁੰਡਾ ਇੰਨਾ ਕੁ ਜ਼ਿਆਦਾ ਨਖਿੱਧ ਆ ਕਿ ਕਿਤੇ ਉਸ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਕਰ ਦੇਵੇ, ਜਿਹਦੇ ਕਰਕੇ ਉਹ ਹਾਮੀ ਨਹੀਂ ਭਰਦਾ। ਬਿਲਕੁਲ। ਬਟ ਉਹ ਆਪਣੇ ਲੈਵਲ ਤੇ ਕਿਸੇ ਕਿਸੇ ਤਰ੍ਹਾਂ ਇਨੀਸ਼ੀਏਟਿਵ ਲੈ ਕੇ ਇੰਡੀਆ ਜਾਂਦਾ, ਗੱਲ ਕਰਦਾ। ਜਦੋਂ ਇੱਥੇ ਆਉਂਦਾ ਤੇ ਇੱਥੇ ਆ ਕੇ ਵੇਖਦਾ ਕਿ ਪੱਗ ਤੇ ਮੈਂ ਵੀ ਬੰਨ੍ਹਦਾ, ਮੈਂ ਵੀ ਉਹ ਰੋਟੀ ਖਾਂਦਾ ਜਿਹੜੀ ਇਹ ਖਾਂਦੇ ਆ, ਮੈਂ ਵੀ ਉਸੇ ਹਵਾ 'ਚ ਸਾਹ ਲੈਂਦਾ ਜਿਹਦੇ 'ਚ ਇਹ ਲੈਂਦੇ ਆ, ਫਿਰ ਮੇਰੇ 'ਚ ਤੇ ਇਹਨਾਂ 'ਚ ਫਰਕ ਕੀ ਆ? ਫਰਕ ਉਹਨੂੰ ਸ਼ੀਸ਼ਾ ਦੱਸਦਾ ਫਿਰ ਕਿ ਤੂੰ ਸਾਬਤ ਸੂਰਤ ਨਹੀਂ ਆ। ਫਿਰ ਉਹ ਵੇਖਦਾ ਵਾ ਕਿ ਇੱਕ ਸਪੋਰਟਸ ਹੈ ਇੱਥੇ, ਜਿੱਦਾਂ ਜੂਡੋ ਕਰਾਟੇ ਜਾਂ ਹੋਰ ਸਾਰੇ, ਇਹਦਾ ਗੱਤਕਾ ਆ, ਤੋ ਗੱਤਕਾ ਮੈਂ ਸਿੱਖਾਂ, ਸ਼ਾਇਦ ਮੈਂ ਇਹਨਾਂ ਵਰਗਾ ਬਣਾ, ਮੈਨੂੰ ਚੇਂਜ ਚੇਂਜ ਚਾਹੀਦਾ। ਸੋ ਚੇਂਜ ਆਪਣੇ ਆਪ ਨੂੰ ਕਰਨ ਵਾਸਤੇ ਉਹ ਗੱਤਕਾ ਸਿੱਖਣ ਜਾਂਦਾ ਉਸਤਾਦ ਜੀ ਕੋਲ। ਉਸਤਾਦ ਜੀ ਪਹਿਲਾਂ ਕਿਸੇ ਦੁੱਖ ਨਾਲ ਬੱਝੇ ਹੋਏ ਆ, ਉਹ ਤੋਰ ਦਿੰਦੇ ਵੀ ਤੁਰ ਜਾ ਕਾਕਾ, ਆਪਣੇ ਕੰਮ ਕਿਹੜੇ ਚੱਕਰਾਂ 'ਚ ਪੈਣ ਲੱਗਾ ਤੂੰ, ਵੀ ਮੈਂ ਛੱਡ ਬੈਠਾ।
ਪਰ ਉਹਦੀ ਜਿੱਦ ਅੱਗੇ ਝੁੱਕ ਕੇ ਉਹ ਗੱਤਕਾ ਸਿਖਾਉਂਦੇ। ਉਹ ਡੈਡੀਕੇਟ ਕਰਦਾ ਗੱਤਕਾ ਆਪਣੇ ਪਿਓ ਨੂੰ ਕਿ ਮੈਂ ਸਾਰੀ ਜ਼ਿੰਦਗੀ ਦੁੱਖ ਹੀ ਦਿੱਤਾ ਵੀ ਇੱਕ ਚੀਜ਼ ਸਿੱਖ ਕੇ ਮੈਂ ਆਪਣੇ ਪਿਓ ਨੂੰ ਖੁਸ਼ ਕਰਾਂ, ਪਲੱਸ ਇੱਕ ਕੰਪੀਟੀਸ਼ਨ ਹੈ ਜਿਹਦੇ ਵਿੱਚ ਮੈਂ ਖੇਡੂੰਗਾ ਤੇ ਸ਼ਾਇਦ ਉਹ ਪਰਿਵਾਰ ਵੀ ਮੇਰੇ ਵੱਲ ਅਟਰੈਕਟ ਹੋਵੇ, ਮੈਂ ਉਹਨਾਂ ਦੀਆਂ ਕਸੌਟੀਆਂ ਤੇ ਪੂਰਾ ਉਤਰਾਂ ਤੇ ਮੇਰਾ ਵਿਆਹ ਵੀ ਹੋ ਸਕੇ, ਆਪਣੀ ਜ਼ਿੰਦਗੀ ਬਣਾਉਣ ਵਾਲੇ ਪਾਸੇ ਨੂੰ। ਫਿਰ ਉਹਨੂੰ ਪਤਾ ਲੱਗਦਾ ਵੀ ਜਿਹੜਾ ਕੰਪੀਟੀਸ਼ਨ ਹੋ ਰਿਹਾ ਉਹ 'ਚੋਂ ਖੇਡ ਨਹੀਂ ਸਕਦਾ। ਕਿਉਂ? ਕਿਉਂਕਿ ਹਜੇ ਪ੍ਰੋਪਰ ਦਾੜ੍ਹੀ ਨਹੀਂ ਆਈ ਜਾਂ ਹੋਰ ਸੌ ਚੀਜ਼ਾਂ ਨੇ। ਫਿਲਮ ਦਾ ਵਿੱਚ ਚੰਕ ਹੈ। ਕੰਪੀਟੀਸ਼ਨ 'ਚ ਐਂ ਲੱਗਦਾ ਕਿ ਮੁੰਡਾ ਹੁਣ ਕੰਪੀਟੀਸ਼ਨ ਖੇਡੂਗਾ ਤੇ ਜਿੱਤੂਗਾ ਤੇ ਕੁੜੀ ਨਾਲ ਵਿਆਹ ਕਰੂਗਾ, ਪਰ ਉਹ ਕੰਪੀਟੀਸ਼ਨ 'ਚ ਫੇਰ ਉਹਨੂੰ ਪਾਰਟੀਸਪੇਟ ਮਿਲਦਾ ਹੀ ਨਹੀਂ।
ਹੂੰ ਹੂੰ
ਜਿਹੜਾ ਖਿਡਾਰੀ ਖੇਡਦਾ ਆ, ਜਿਹੜਾ ਜਿੱਤਦਾ ਵਾ, ਜਦੋਂ ਉਹ ਪੱਟਾਂ ਤੇ ਥਾਪੀ ਮਾਰ ਕੇ ਲਲਕਾਰਦਾ ਵੀ ਕੋਈ ਹੋਰ ਹੈਗਾ ਇੱਥੇ, ਜੋ ਕਿ ਗੱਤਕੇ ਦੀ ਰਵਾਇਤ ਨਹੀਂ ਹੈ, ਗੱਤਕਾ ਤੇ ਡਿਫੈਂਸ ਦੀ ਗੇਮ ਹੈ, ਉਹ ਆਪਣੇ ਆਪ 'ਚ ਇੰਨੇ ਹੰਕਾਰਿਆ ਜਾਂਦਾ ਕਿ ਕੋਈ ਹੈਗਾ ਤੇ ਆਓ, ਕਿਸੇ ਨੇ ਹੋਰ ਦੋ ਹੱਥ ਕਰਨੇ ਤੇ ਮੇਰੇ ਨਾਲ ਆ ਜਾਓ। ਉਹਦੇ ਹੰਕਾਰ ਨੂੰ ਭੰਨਣ ਵਾਸਤੇ ਫਿਰ ਅਖਾੜੇ 'ਚ ਆਉਂਦਾ।
ਅੱਛਾ, ਇੱਥੇ ਕਹਿ ਲਈਏ ਕਿ ਫਿਲਮ ਦੇ ਵਿੱਚ ਇੱਕ ਮੈਸੇਜ ਵੀ ਹੈਗਾ, ਜਿਵੇਂ ਕੋਈ ਅ, ਸਾਬਤ ਸੂਰਤ ਹੋ ਕੇ ਗੁਰੂ ਸਾਹਿਬਾਨ ਦੇ ਕ- ਕਹੇ ਹੋਏ ਰਾਹ ਤੇ ਚੱਲਦਾ ਹੈ ਤਾਂ ਆਲਰੇਡੀ ਨੈਗੇਟਿਵ ਚੀਜ਼ਾਂ ਦੂਰ ਹੋ ਜਾਂਦੀਆਂ।
ਇਹ ਜਿਹੜਾ ਉਤਰਦਾ
ਬਹੁਤ ਮੈਸੇਜ ਨੇ, ਛੋਟੇ ਛੋਟੇ ਬੜੇ ਮੈਸੇਜਸ ਨੇ, ਹਨਾ, ਬਹੁਤ ਮੈਸੇਜਸ ਨੇ ਫਿਲਮ 'ਚ ਛੋਟੇ ਛੋਟੇ।
ਸਾਹਮਣੇ ਦੇਖ ਕੇ।
ਗੱਲ ਕੀ ਹੁੰਦਾ ਕਿ ਜਦੋਂ ਅਸੀਂ ਕਿਸੇ ਵੱਡੀ ਸਟਾਰ ਕਾਸਟ ਨਾਲ ਫਿਲਮ ਨਹੀਂ ਬਣਾਉਂਦੇ ਤੇ ਜ਼ਰੂਰੀ ਇਹ ਨਹੀਂ ਆ ਕਿ ਫਿਲਮ ਛੋਟੀ ਆ। ਮੈਂ ਬੜੇ ਬੜੇ ਵੱਡੇ ਕਲਾਕਾਰਾਂ ਨਾਲ ਵੀ ਕੰਮ ਕੀਤਾ। ਮੈਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਪੰਜਾਬੀ ਸਿਨੇਮੇ ਦੀਆਂ ਜਿਹੜੀਆਂ ਤਿੰਨ ਦੋ ਤਿੰਨ ਵੱਡੀਆਂ ਫਿਲਮਾਂ ਨੇ ਜਿਹੜੀਆਂ ਵੀਹ ਕਰੋੜ ਦੇ ਸਟੇਕ ਨੂੰ ਟੱਚ ਕੀਤੀਆਂ, ਉਹਨਾਂ ਫਿਲਮਾਂ ਦਾ ਹਿੱਸਾ ਮੈਂ। ਪਰ ਗੱਲ ਉੱਥੇ ਹੀ ਆ ਕਿ ਕੰਟੈਂਟ ਕੀ ਤੁਹਾਡਾ, ਤੁਹਾਡਾ ਕੰਟੈਂਟ ਕਿੱਦਾਂ ਦਾ ਆ। ਸਾਨੂੰ ਪਤਾ ਕਿ ਇਸ ਕੰਟੈਂਟ ਦੀ ਬਹੁਤ ਆਡੀਅੰਸ ਨਹੀਂ ਹੈਗੀ, ਸਾਨੂੰ ਸ਼ੁਰੂ ਤੋਂ ਸੁਣਨ ਨੂੰ ਮਿਲਦਾ, ਪਰ ਕੋਈ ਤਾਂ ਇਨੀਸ਼ੀਏਟਿਵ ਲਊਗਾ ਨਾ ਕਦੀ ਕਦੀ ਤੇ ਬਣਾਉਣੀ ਪਊਗੀ ਇਹ ਚੀਜ਼।
ਜੀ।
ਅੱਜ ਅਸੀਂ ਨਿਗਾਹ ਮਾਰਦੇ ਹਾਂ ਪੰਜਾਬ ਦੇ ਵਿੱਚ ਤੇ ਸਾਨੂੰ ਦੁੱਖ ਵਾਲੀ ਗੱਲ ਆ, ਸਭ ਤੋਂ ਘੱਟ ਪੱਗਾਂ ਦਿਖਦੀਆਂ ਨੇ, ਹਨਾ। ਤੇ ਉਹਦੇ ਪਿੱਛੇ ਇਹ ਕੀ ਆ, ਅਸੀਂ ਆਪਣੇ ਕਲਚਰ ਤੋਂ ਟੁੱਟ ਗਏ ਹਾਂ, ਅਸੀਂ ਪਿੰਡਾਂ ਚੋਂ ਨਿਕਲ ਕੇ ਸ਼ਹਿਰਾਂ 'ਚ ਆ ਗਏ ਹਾਂ। ਸ਼ਹਿਰਾਂ 'ਚ ਆ ਕੇ ਅਸੀਂ ਉਸ ਕਲਚਰ ਨੂੰ ਅਡੋਪਟ ਕਰ ਲਿਆ ਵਾ ਜੋ ਸ਼ਹਿਰੀ ਕਲਚਰ ਆ, ਬਟ ਹੈ ਤੇ ਰੂਟਡ ਹੀ। ਜਦੋਂ ਵੀ ਕਦੀ ਪੰਜਾਬ ਨੂੰ ਲੋੜ ਪਊਗੀ ਤੇ ਫਿਰ ਫਿਰ ਉਹ ਖੂਨ ਇਹ ਨਹੀਂ ਵੇਖਦਾ ਵੀ ਕਿਸੇ ਨੇ ਪੱਗ ਬੰਨ੍ਹੀ ਆ ਕਿ ਕਿਸੇ ਨੇ ਵਾਲ ਕੱਟੇ ਆ, ਉਹ ਜਜ਼ਬਾ ਤੇ ਅੰਦਰ ਹੈਗਾ ਨਾ। ਮੇਰਾ ਮੰਨਣਾ ਹਮੇਸ਼ਾ ਇਹ ਹੁੰਦਾ ਵੀ ਜਿਹੜਾ ਬੰਦਾ ਪਤਿਤ ਹੋ ਗਿਆ, ਜਿਹਨੇ ਵਾਲ ਕੱਟ ਲਏ ਆ, ਉਹਨੂੰ ਨਕਾਰੋ ਨਾ ਤੁਸੀਂ। ਉਹਨੂੰ ਕਹੋ ਤੂੰ ਸ਼ਰਾਬ ਪੀਣਾ ਪੀ ਭਾਈ, ਤੂੰ ਆਪਣੇ ਹੱਥੀਂ ਪੀਣਾ, ਤੂੰ ਮੀਟ ਖਾਣਾ ਖਾ, ਵਾਲ ਕੱਟਣਾ ਕੱਟ। ਇੱਕ ਦਿਨ 'ਚ ਇੱਕ ਵਾਰੀ ਆਪਣੇ ਗੁਰੂ ਦੇ ਦਰ ਤੇ ਤੇ ਜਾਇਆ ਕਰ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨੂੰ ਮਹੀਨੇ ਨੂੰ, ਦੋ ਮਹੀਨੇ, ਛੇ ਮਹੀਨੇ ਨੂੰ। ਤੁਹਾਡੇ ਨਿਆਣਿਆਂ ਆਪੇ ਹੀ ਕਹਿਣਾ ਵੀ ਪਾਪਾ ਉੱਥੇ ਬੱਚੇ ਆਉਂਦੇ ਦਮਾਲੇ ਬੰਨ੍ਹ ਕੇ, ਪੱਗਾਂ ਬੰਨ੍ਹ ਕੇ, ਮੈਂ ਵੀ ਬੰਨ੍ਹ ਕੇ ਜਾਣਾ।
ਹਾਂ
ਤੁਸੀਂ ਕਹੋਗੇ, ਯਾਰ ਅਸੀਂ ਤੇ ਵਾਲ ਕੱਟੇ ਆ। ਸ਼ਾਇਦ ਸ਼ਰਮ ਆਵੇ ਤੁਹਾਨੂੰ ਵੀ ਯਾਰ ਮੈਂ ਕਿਹੜੇ ਪਾਸੇ ਤੁਰਿਆ। ਇਹ ਬੰਦਾ ਨਹੀਂ ਕਹਿੰਦਾ ਹੁੰਦਾ, ਰੱਬ ਆਪੇ ਹੀ ਘੁਮਾਉਂਦਾ। ਸੋ ਮੇਰਾ ਮੰਨਣਾ ਇਹ ਆ ਵੀ ਆਪਾਂ ਰੂਟਡ ਜਿਹੜੀ ਰਵਾਇਤੀ ਖੇਡ ਆ, ਉਹਨੂੰ ਅੱਗੇ ਲਿਆਈਏ, ਨਾ ਕਿ ਜੂਡੋ ਕਰਾਟਿਆਂ ਨੂੰ, ਬਾਕਸਿੰਗ ਨੂੰ। ਠੀਕ ਆ, ਉਹ ਖੇਡ ਆ, ਪਰ ਇਹ ਰਵਾਇਤੀ ਖੇਡ ਹਰ ਇੱਕ ਨੂੰ ਆਉਣੀ ਚਾਹੀਦੀ, ਮੇਰਾ ਮੰਨਣਾ ਹੈ।